ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਹੁਣ ਜੂਨ ਦੀਆਂ ਛੁੱਟੀਆਂ ਜਿਹੜੀਆਂ ਹੈਗੀਆਂ ਖਤਮ ਹੋ ਚੁੱਕੀਆਂ ਨੇ ਤੇ ਹੁਣ ਸਾਰੇ ਬੱਚਿਆਂ ਦੇ ਹਨਾ ਜਿਹੜੇ ਹੈਗੇ ਸਕੂਲ ਲੱਗਣ ਲੱਗ ਗਏ। ਇਸ ਕਰਕੇ ਹੁਣ ਮੇਰੇ ਵੀ ਸਕੂਲ ਜਿਹੜੇ ਹੈਗੇ ਸਟਾਰਟ ਹੋ ਗਏ ਹੈ ਤੇ ਮੈਂ ਜਾ ਰਹੀ ਸੀਗੀ ਬਸ ਹੁਣ ਸਕੂਲ। ਮੈਂ ਤਿਆਰ ਹੋ ਗਈ ਸੀ। ਪਹਿਲਾਂ ਮੈਂ ਸੋਚਿਆ ਪਹਿਲਾਂ ਵਲੌਗ ਬਣਾਉਂਦੇ ਆਂਗੇ ਤਿਆਰ ਹੋਣ ਤੋਂ ਪਹਿਲਾਂ, ਫਿਰ ਮੈਂ ਕਿਹਾ ਚਲੋ ਜੇ ਮੈਂ ਲੇਟ ਹੋ ਗਈ ਫਿਰ ਸਕੂਲ ਜਾਣਾ ਕੈਂਸਲ ਹੋ ਜੇ, ਇਸ ਕਰਕੇ ਮੈਂ ਪਹਿਲਾਂ ਤਿਆਰ ਹੀ ਹੋ ਲਈ। ਤੇ ਬਸ ਹੁਣ ਮੇਰਾ ਟਾਈਮ ਤਾਂ ਹੋ ਚੁੱਕਿਆ। ਮੰਮਾ ਕਹਿੰਦੇ ਸੀ ਵਲੌਗ ਸਟਾਰਟ ਕਰ ਲੈ, ਇਸ ਕਰਕੇ, ਨਹੀਂ ਤਾਂ ਅੱਜ ਵੀ ਰਹਿ ਜਾਣਾ ਸੀਗਾ। ਤੇ ਬਸ ਹੁਣ ਮੈਂ ਚੱਲਦੀ ਹਾਂ ਸਕੂਲ, ਸਾਰੀ ਤਿਆਰੀ ਹੋ ਗਈ ਹੈ। ਮੇਰੀ ਐਨਕ ਠੀਕ ਹੈ, ਮੈਂ ਜਾਂਦੀ ਹਾਂ ਸਕੂਲ। ਮੇਰਾ ਬੈਗ। ਚਲੋ ਦਾਦੂ ਜੀ।
ਇੱਕ ਤਾਂ ਬੰਦ ਹੀ ਕਰ ਦਿੰਦੇ ਆ ਨਾ।
ਬੰਦ ਕਰ ਲਓ ਪੁੱਤ।
ਬਾਏ।
ਹੋਰ
ਕੀ?
ਮੀਂਹ ਆਏ ਵੀ
ਆਪਣੇ ਆ ਆਪਣੇ
ਮੀਂਹ ਸਵੇਰੇ
ਉਸ ਹਿਸਾਬ ਦੇ ਬੱਦਲ ਹੁੰਦੇ ਆਈ ਉੱਡ ਜਾਂਦਾ।
ਆਪਣੇ ਨਹੀਂ ਪਏ ਕਿਸੇ ਪਾਸੇ ਹੋ ਕਿਸੇ ਪਾਸੇ ਹੋਰ ਹੀ ਲੰਘ।
ਆਪਣੇ ਪੈਂਦਾ ਹੀ ਨਹੀਂ ਮੀਂਹ।
ਚਲੇ ਪੁੱਤ।
ਲੇਟ ਫੇਟ ਹੁੰਦੀ ਆ, ਫੋਨ ਕਰ ਦਿਆ ਕਰ ਦਾਦੂ ਨੂੰ।
ਤੇ ਕਰਦੀ ਨਹੀਂ ਇਹ ਮੈਂ ਰਾਤ।
ਠੀਕ ਹੈ। ਮੀਂਹ ਵੀ ਲੱਗਦਾ ਆਊਗਾ। ਉਹ ਬੱਦਲ ਹੈ, ਧੂੰਆਂ ਹੈ ਹਨਾ।
ਧੂੰਆਂ ਆ ਤਾਂ
ਹਾਏ ਖੋ ਬੱਦਲ ਹੋਇਆ ਹੈ।
ਢੱਕਦੀ ਫਿਰ ਹਨਾ, ਇੱਕਦਮ ਆ ਗਿਆ ਤਾਂ ਉਹ ਪਤਾ ਨਹੀਂ ਪਤਾ ਇੱਕਦਮ ਆ ਦੇਖਣਾ ਇੱਧਰੋਂ ਆਉਂਦਾ ਮੀਂਹ ਆ ਗਿਆ ਨਾ ਇੱਕਦਮ, ਫਿਰ ਅੱਧਾ ਜਿਹਾ ਡਿੱਗ ਜਾਣਾ।
ਹਲੇ ਅੰਦਰ ਹਵਾ ਵੜ ਜੂਗੀ ਜਦੋਂ ਆ ਗਿਆ ਫਿਰ ਇਹਨੂੰ ਢੱਕ ਦਿੰਨੇ ਆ। ਸਿੱਧੂ ਤਾਂ ਐਂ ਚੀਕਾਂ ਮਾਰਨ ਲੱਗ ਗਿਆ, ਮੰਮਾ ਆ ਗਿਆ ਮੀਂਹ, ਹਵਾ ਚੱਲ ਪਈ ਨਾ।
ਹੋਰ ਕਹਿੰਦਾ ਫਟੋ
ਮੰਮਾ, ਇਦਾਂ ਦੇ ਮੌਸਮ 'ਚ ਤਾਂ ਮਜ਼ਾ ਆਉਂਦਾ ਹਨਾ।
ਕਰ ਦੋ ਫਿਰ ਹੋਰ।
ਇੱਥੇ ਘੁੰਮ ਲੈ ਤੂੰ ਕੋਈ ਅਨਮੋਲ ਮਾਣਾ ਕਰਾ ਉਧਰ
ਇੱਦਾਂ ਦੇ ਮੌਸਮ ਅੰਦਰ ਪਾਣੀ ਵੜ ਦੋ।
ਪਹਿਲਾਂ ਇੱਟ ਸੀ।
ਮੈਂ ਨੰਗੇ ਪੈਰੀ ਆ ਗਈ ਸੀ, ਉੱਥੇ ਕੰਚ ਡਿੱਗਿਆ ਹੋਇਆ ਸੀ, ਬਚ ਗਈ।
ਲੈ ਕੇ ਆਵਾਂ? ਮੈਂ ਲੈ ਕੇ ਆਇਆ ਤੇਰੀ ਚੱਪਲਾਂ, ਮੈਂ ਚੱਪਲਾਂ ਲੈ ਕੇ ਆਇਆ,
ਅਰੇ
ਤੈਨੂੰ ਕਿਹਾ ਤਾਂ ਹੈ ਵੀ ਚੱਪਲ ਪਾ।
ਠੀਕ ਆ।
ਇਹ ਬੱਲਾ ਬੁੱਲਾ ਬਣਾ ਉੱਡ ਕੇ ਡਿੱਗ ਕੇ ਫੁੱਟਿਆ ਹੋਵੇ ਇੱਥੇ ਕੋਈ।
ਓਹੋ, ਉਰੇ ਆ ਜਾ।
ਤੇ ਉੱਪਰ ਚੱਲ ਰਹੀ ਸੀਗੀ ਬਹੁਤ ਜ਼ਿਆਦਾ ਠੰਡੀ ਹਵਾ ਤੇ ਬੱਦਲ ਵੀ ਹੋਏ ਹੋਏ, ਇਸ ਕਰਕੇ ਮੰਮਾ ਨੇ ਬਣਾਏ ਸੀ Papad ਤੇ ਉਹ ਵੀ ਹਵਾ ਨਾਲ ਉੱਡੀ ਜਾਂਦੇ ਆ।
ਖਾ ਲਾ, ਨਹੀਂ ਤਾਂ ਕੁਛ ਨਹੀਂ ਹੱਥ ਥੱਲੇ ਰਹਿਣਾ।
ਸਿੱਧੂ ਆ ਜਾ ਇੱਧਰ ਆ, ਦੇਖ ਪੇੜ ਪੂੜ ਸਾਰੇ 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 ਹਿੱਲੀ ਜਾਂਦੇ।
ਅੰਦਰ ਜਮਾਂ ਨੀ ਹਵਾ ਲੱਗਦੀ ਬਾਹਰ।
ਅੰਦਰ ਨਹੀਂ, ਬਾਹਰ ਆ। ਦੇਖੋ ਮੰਮਾ ਦੇ ਵਾਲਾਂ ਤੋਂ ਤੁਹਾਨੂੰ ਪਤਾ ਲੱਗ ਰਿਹਾ ਹੋਊ ਹਵਾ ਕਿੰਨੀ ਚੱਲਦੀ।
ਵਾਲਾਂ ਤੇ ਕੀ, ਉਹ ਪੇੜ ਤੇ ਹਿਲਦੇ ਆ।
ਹਾਂ, ਮੈਨੂੰ ਵੀ ਦੋ ਇੱਕ ਡੱਬੀ ਵੱਡੀ।
ਦਿਲ ਦੇ ਕੋਲੇ ਨਾ।
ਜੇ ਉਹ ਦੇਖੋ ਇੱਧਰ ਬੱਦਲ ਭੁੱਲ ਜੇ ਗਿਆ ਬੱਦਲ ਵਿੱਚ ਹੀ ਹੈ ਨਾ, ਜਿਹੜਾ ਇੰਨਾ ਸੋਹਣਾ ਨਿਕਲਿਆ ਸੀ।
ਜੇ ਹਵਾ ਚੱਲਦੀ ਨਹੀਂ ਫਿਰ ਤਾਂ ਬੱਦਲ ਚੱਲ ਜਾਣਾ।
ਬੱਦਲ ਜਾਣ ਤੋਂ ਬਾਅਦ ਵੀ ਐਂ ਹਵਾ ਚੱਲੀ ਜਾਵੇ।
ਨਾ ਮੱਖੀ ਤਾਂ ਕੋਈ ਨਹੀਂ ਇੰਨੀ ਨਾ ਕੁਛ ਨਹੀਂ।
ਤੇਰੇ ਵਰਗੀ ਤਾਂ ਮੱਖੀ ਹੋਣੀ ਆ। ਇਹੋ ਜਿਹੀਆਂ ਗੱਲਾਂ ਨੇ ਇਹਦੀ ਮੱਖੀ ਤੇਰੇ ਤੇ ਸੁੱਟ ਦੇ ਜਾ।
ਮੱਖੀ ਤਾਂ ਮੰਮਾ ਦੇ ਉੱਤੇ ਵੀ ਬਹਿੰਦੀ ਹੈ। ਸਾਰੇ ਹੁੰਦਾ
ਸਾਰੇ
ਜਿੱਥੇ ਬੈਠੀ ਤੂੰ ਤੋੜ ਕੇ ਸੁੱਟ ਦੇ। ਸਾਈਡ ਤੇ ਰੱਖ ਦੇ, ਥੱਲੇ ਨਾ ਸੁੱਟੀ, ਉੱਥੇ ਸਾਈਡ ਤੇ ਰੱਖ ਦੇ।
ਠੀਕ ਹੈ ਆਂਟੀ। ਮੇਰੀ
ਤੂੰ ਵੀ ਖਾ ਲਾ ਕਿ ਕੀੜੀਆਂ ਨੂੰ ਖਵਾਉਣਾ।
ਸਵਾਦ ਨੇ ਆ Papad ਹਨਾ।
ਐਵੇਂ ਜਿਹੜੇ ਅੰਮ੍ਰਿਤਸਰ ਤੋਂ ਲਿਆਂਦੇ।
ਹੂੰ। ਇਹ ਕਾਵਲੇ ਇਹ ਕਿਹੜੀ ਦਾਲ ਦੇ ਆ?
ਇਹ ਉੜਦ ਦੀ ਦਾਲ ਦਾ ਹੀ ਹੁੰਦਾ।
ਤੇ ਉਹ ਜਿਹੜੇ ਦੂਜੇ ਸੀਗੇ?
ਉਹ ਮਿਕਸ ਜੇ ਫਿੱਕੇ ਫਿੱਕੇ ਆ ਨਾ।
ਹੂੰ, ਉਹ ਪਤਲੇ ਜਿਹੇ ਆ।
ਕਰਾਰੇ ਇੱਕੋ ਹੀ ਨਹੀਂ ਖਾਧਾ ਗਿਆ ਇਹਦੇ ਕੋਲ।
ਚਿੜੀ ਵਾਂਗੂ ਖਾਂਦਾ ਵਾ। ਪਾਪਾ ਵੀ ਹੁੰਦੇ ਨਾ, ਹੁਣ ਕੰਮ ਗਏ ਹੋਏ ਪਾਪਾ।
ਹਾਂ, ਇਹ ਤਾਂ ਉੱਪਰ ਹੀ ਬੈਠਾ ਪਾਪਾ ਨੇ।
ਥੱਲੋਂ ਆ ਕੇ ਸਾਰੀ ਲਾਈਟਾਂ ਪੱਖੇ ਬੰਦ ਕਰਿਆ।
ਹਨਾ। ਹਮ। ਮੈਂ ਪਾਪੜਾਂ ਤੇ ਹੱਥ ਵੀ ਰੱਖੇ ਹੋਏ, ਮੈਂ ਕਿਹਾ ਉੱਡਣਾ ਨਹੀਂ ਖਾ।
ਤੇਲ ਚ ਬਣਾਇਆ ਇਹ?
ਮੈਂ ਨਾ ਕਿੰਨੀ ਉੱਚੀ ਟੈਕ ਲਾ ਲਿਆ ਮੈਂ ਉਹ ਪਰੇ।
ਇਹ ਕੀ ਸੀ? ਡੱਕ ਲਾਇਆ?
ਨਹੀਂ।
ਮੈਨੂੰ ਲੱਗਿਆ ਜਿਹੜੇ ਉਹ ਗਲੀ ਚ ਨਹੀਂ ਆਉਂਦੇ, ਜਿਹੜੇ ਸੂੜਾ ਪਵਾਉਣ ਵਾਲੇ ਹੁੰਦੇ, ਮੈਨੂੰ ਲੱਗਿਆ।
ਨਹੀਂ, ਉਹ ਘਰ ਚ ਪਾ ਲਾਇਆ, ਕੁੱਤਿਆਂ ਨੇ ਲਾਇਆ ਹੋਇਆ ਦੌੜ ਗਈ ਇਹ।
ਹਾਂ, ਇਹ ਕਿੰਨੀ ਤੇਜ਼ ਹਵਾ ਚੱਲ।
ਇਹ ਲੱਗਦਾ ਨਾ ਠੰਡਾ ਠੰਡਾ।
ਹੂੰ।
ਨਹੀਂ ਤਾਂ ਗਰਮੀ ਇੰਨੀ ਸੀ।
ਆਪਣੇ ਬੱਚੇ ਦੇ
ਰੱਬ ਕਹਿੰਦੇ ਇਹਨਾਂ ਨੂੰ ਗਰਮੀ ਲੱਗਦੀ ਹੈ, ਥੋੜਾ ਏਸੀ ਚਲਾ ਦਈਏ।
ਆਂਟੀ ਨੇ।
ਫਿਰ ਆਂਟੀ ਨੇ
ਆਂਟੀ ਹੋਈ ਹੈ, ਫੇਰ ਕੀ ਹੋ ਗਿਆ?
ਆਂਟੀ ਕੀ ਕਹਿੰਦੇ, ਪਾਪਾ ਨੂੰ ਕਹਿੰਦਾ ਹੋ ਜਾਂ ਬੈਠ।
ਹੈਲੋ ਆਂਟੀ, ਤੁਹਾਨੂੰ ਸਿੱਧੂ ਬੁਲਾਇਆ। ਸਿੱਧੂ ਤੁਹਾਡੇ ਤੋਂ ਡਰ ਰਿਹਾ।
ਸਮਝਾ ਰਹੇ, ਵਧੀਆ ਲੱਗਦਾ ਨਾ।
ਹੂੰ।
ਜੁਲਾਈ ਦਾ ਮਹੀਨਾ ਤਾਂ ਹੀ ਨਿਕਲ
ਹੂੰ। ਅੱਛਾ, ਪਜਾਮਾ।
ਕੰਫਰਟੇਬਲ ਲੱਗਦਾ ਹੈ ਮੈਨੂੰ।
ਹੂੰ।
ਖਾ ਵੀ ਲਓ, ਮੈਂ ਹੀ ਖਾਈ ਜਾਨੀ ਆ।
ਖਾਈ ਤੇ ਜਾਂਦੇ ਆਗੇ ਉਹਨਾਂ ਨੇ, ਇੰਨਾ ਕੁ ਰਹਿ ਗਿਆ।
ਮੇਰਾ ਇੱਕ ਪਾਪੜ ਖਤਮ।
ਹੂੰ।
ਆਹੇ ਜ਼ਿਆਦਾ ਹੋਣ ਲੱਗਿਆ।
ਜ਼ਿਆਦਾ ਆਇਲ ਇੰਗਲਿਸ਼ ਦੇਖੋ ਇਹਦੀ।
ਤੇ ਯਾਰ
ਆ ਠੀਕ ਆ, ਆਹ ਅਗਲਾ ਠੀਕ ਆ ਜਿਹੜਾ ਬਣਿਆ। ਆਹ ਪੁੱਤ ਏਦਾਂ ਹੀ ਹੁੰਦਾ ਪੁੱਤ ਨਾ, ਕਾਲੀਆਂ ਮਿਰਚਾਂ ਨੇ।
ਉਹ ਐਂ ਹੁੰਦਾ ਇਹ।
ਮੈਂ ਟੱਟੀ ਮੰਗੂ ਲੱਗ।
ਕੱਪੜਾ ਖਾ ਪੈਣਾ ਨਾ ਤੇਰੇ। ਆ ਦੇਖ ਕੇ ਨਾ ਫੋਨ ਬੋਲਣਾ ਭੁੱਲ ਗਿਆ ਮੈਂ।
ਫਿਰ ਉਹੀ ਖਾ ਰਿਹਾ ਤੂੰ ਜਿਹੜਾ ਬੋਲ ਰਹੀ।
ਹਾਂ ਮਾਰੂ।
ਤੇ ਬਾਹਰ ਤਾਂ ਹਲਕਾ ਹਲਕਾ ਜਿਹੜਾ ਹੈਗਾ ਮੀਂਹ ਪੈਣ ਲੱਗ ਗਿਆ, ਇਸ ਕਰਕੇ ਲਾਈਟ ਜਿਹੜੀ ਹੈਗੀ ਤੁਹਾਨੂੰ ਪਤਾ ਪਹਿਲੇ ਹੀ ਭਜਾ ਦਿੰਦੇ ਨੇ। ਇਸ ਕਰਕੇ ਮੰਮਾ ਤੇ ਪਾਪਾ ਉੱਪਰ ਬੈਠੇ ਸੀ, ਮੈਂ ਵੀ ਜਾਨੀ ਆ ਮੂੜਾ ਲੈ ਕੇ। ਮੈਂ ਮੂੜਾ ਲੈਣ ਆਈ ਆ ਸੀਗਾ ਮੂੜਾ, ਕਿਉਂਕਿ ਮੈਂ ਵੀ ਬੈਠਣਾ ਕਿਸੇ ਚੀਜ਼ ਤੇ। ਤੇ ਚਲੋ ਚੱਲਦੇ ਹੈਗੇ ਉੱਪਰ। ਤੇ ਹੁਣ ਤਾਂ ਮੀਂਹ ਜਿਹੜਾ ਹੈਗਾ ਹਟ ਗਿਆ, ਇਸ ਕਰਕੇ ਅਸੀਂ ਬਹਿ ਰਹੇ, ਨਹੀਂ ਤਾਂ ਗਿੱਲੇ ਹੋ ਜਾਣਾ ਸੀ।
ਰਗੜ ਲੱਗ ਗਈ ਨਾ ਕਿਤੇ।
ਮੁੜ ਕੇ ਦੇਖ ਲੈ ਫਿਰ ਸੈੱਟ ਨਹੀਂ ਆਉਣਾ।
ਕੈਂਡੀ ਚੱਕ ਲਿਆਂਦੀ ਨਾਲ ਹੁਣ।
ਸਟੈਂਡੀ
ਹੋ ਗਿਆ ਮਰਨ ਵਾਲੇ ਕਰੇ ਪਏ।
ਥੱਲ ਥੱਲੇ ਵਾਲਾ ਸੇਕ ਉੱਪਰ ਆ ਰਿਹਾ, ਇਸ ਕਰਕੇ ਉੱਧਰ ਗਰਮ ਹਵਾ ਆਉਂਦੀ,
ਇੱਥੇ ਹੋ। ਪਾਪੜ ਵਾਲੀ ਖਾ।
ਕੁਰਸੀ ਮੈਂ।
ਜਿੱਦਾਂ ਫੈਵਿਕਵਿਕ ਨਾਲ ਚਿਪਕੇ ਹੁੰਦੇ ਆ ਬੰਦੇ ਕੁਰਸੀ।
ਹਾਂ ਉਹ ਤਾਂ ਸੇਕ ਜਿਹਾ ਮਾਰਦਾ ਸੀ ਤੁਸੀਂ।
ਓਏ।
ਉਹਨਾਂ ਨੂੰ ਨਾ ਛੇੜ।
ਆ ਜਿਹੜਾ ਉਹੀ ਹੈ ਨਾ, ਸਿੱਧੂ ਨੇ ਪਾਪੜ ਡਿੱਗ ਗਿਆ ਸੀ।
ਹੋਰ ਪਾਪਾ ਕਹਿੰਦੇ ਉੱਥੇ ਇੱਕ ਪਾਸੇ ਪੈ ਜਾਣਾ ਸੀ। ਮੈਂ ਕਿਹਾ ਖਾ ਲੈਣ ਦੋ, ਕੀੜੀਆਂ ਨੇ ਵੀ ਤਾਂ ਖਾਣਾ ਕੁਛ ਵਿਚਾਰੀਆਂ ਨੇ। ਆਓ ਦੇਖ।
ਆ ਡਿਸ਼ ਹਵਾ ਨਾਲ ਡਿੱਗ ਗਈ ਸੀ।
ਹੋਰ
ਦੀਦੀ ਦੇਖ
ਆ ਡਿਸ਼ ਕੁਰਸੀ ਤੇ ਪਤਾ ਨਹੀਂ ਕਿਤੇ ਟਕਾਈ ਹੋਈ ਸੀ।
ਅਜੇ ਲਾਈ ਨਹੀਂ ਨਾ, ਕੁਰਸੀ ਤੇ ਰੱਖੀ ਹੋਈ ਸੀ।
ਹਾਂ, ਕੁਰਸੀ ਤੇ ਰੱਖੀ ਹੋਈ ਸੀ, ਸਿਗਨਲ ਜਿਹਾ ਫੜ ਕੇ ਹਵਾ ਨਾਲ ਡਿੱਗ ਗਈ ਥੱਲੇ, ਕੁਰਸੀ ਵਿਹਲੀ ਹੋ ਗਈ। ਇਸ ਕਰਕੇ ਟੀਵੀ ਸੀ ਘੱਟ ਹੀ ਦੇਖਦੇ ਹਾਂ, ਇਸ ਕਰਕੇ ਫਿਰ ਇੰਨੀ ਲੋੜ ਨਹੀਂ ਪੈਂਦੀ।
ਪਾਣੀ 'ਚ ਨਾ ਜਾ, ਸਾਰੇ ਗੰਦੇ ਕਰੀ ਜਾਂਦਾ ਕ੍ਰੌਕਸ।
ਧੁੱਪ ਵੀ ਨਿਕਲ ਗਈ ਤੇ ਹਵਾ ਵੀ ਚੱਲ ਰਹੀ ਹੈ।
ਤਾਂ ਗਿੱਲਾ
ਦੇਖੋ ਹਵਾ ਚੱਲਦੀ ਹੈ, ਇੱਧਰ ਧੁੱਪ ਨਿਕਲੀ ਹੋਈ ਹੈ, ਉਧਰ ਵਾਲੀ ਸਾਈਡ ਚੱਲ ਗਿਆ ਸਾਰਾ ਬੱਦਲ।
ਥੱਲੇ ਕ੍ਰੌਕਸ ਵੀ ਦੇਖ ਲੈ ਕੀ ਕਰੀ ਜਾਂਦਾ ਗੰਦੇ।
ਬਰਨਾਲੇ 'ਚ ਤਾਂ ਰਹਿੰਦਾ ਹੀ ਨਹੀਂ ਬੱਦਲ ਜਮਾ ਵੀ।
ਅਨਮੋਲ ਪੱਖਾ ਬੰਦ ਕਰਤਾ ਸੀ ਡਰਾਇੰਗ ਰੂਮ ਦਾ।
ਪੱਖਾ ਤਾਂ ਦੇਖਣਾ ਪਊ।
ਏ ਆ ਜਾ।
ਦਿੰਦੇ ਪੱਗ ਖੋਲੀ ਕਿਤੇ।
ਆ ਬੈਠਣ ਵੀ ਨਹੀਂ ਦਿੰਦਾ ਹੈਗਾ ਇੱਕ ਤਾਂ। ਦੇਖ, ਮੈਂ ਮੂੜੇ ਤੇ ਬੈਠੀ ਹਾਂ, ਪਿੱਛੇ ਹੀ ਆ ਕੇ ਬਹਿ ਗਿਆ। ਹਟ ਜਾ ਮੰਮਾ, ਦੇਖ ਲਓ ਹਟ ਨਹੀਂ ਰਿਹਾ ਹੈਗਾ।
ਸਿੱਧੂ ਨਾ ਕਰ।
ਕਹਿ ਦੋ ਹੁਣ।
ਓਏ
ਤੂੰ ਇੱਟ ਲੈ ਕੇ ਬਹਿ ਜਾ।
ਉਹਦੇ ਤੇਰਾ ਪਰਛਾਵਾਂ ਜੇ ਫੋਨ ਤੇ ਵੱਜ ਗਿਆ ਨਾ, ਫਿਰ ਦੇਖੀ ਤੈਨੂੰ ਆਈਂ ਚੱਕ ਕੇ ਉਹ ਪਲਾਟ 'ਚ ਮਾਰਨ।
ਉਹ ਖੜ ਜਾ।
ਦੇਖੋ, ਮੈਂ ਤੁਹਾਨੂੰ ਇੱਥੇ ਦਿਖਾਨੀ ਆ। ਤੂੰ ਇੱਧਰ ਹੀ ਰਹੀਂ, ਕੰਧ ਜਿੱਡਾ ਹੈਗਾ, ਥੱਲੇ ਨਾ ਡਿੱਗ ਜੀ। ਇੱਥੇ ਜਾਂਦੇ ਹੋਏ ਵੀ ਡਰ ਲੱਗਦਾ। ਫੋਨ 'ਚ ਤਾਂ ਹੀ ਲੱਗਦਾ ਬਹੁਤ ਘੱਟ ਜਗ੍ਹਾ। ਦੇਖ,
ਬਹੁਤ ਜ਼ਿਆਦਾ ਉਹ ਨਹੀਂ ਡਿੱਗਦਾ।
ਆ ਜਾ।
ਪਹਿਲਾਂ ਮੈਨੂੰ ਲੱਗਿਆ ਬਹੁਤ ਸਾਰੇ ਪਹਿਲਾਂ ਮੈਨੂੰ ਲੱਗਿਆ ਬਹੁਤ ਸਾਰੇ ਗੋਬਰ ਪਈ ਹੈ ਪਾਥੀਆਂ ਨੇ।
ਤੇ ਪਾ ਗੋਬਰ ਦੀਆਂ ਹੀ ਪਾਥੀਆਂ ਬਣਦੀਆਂ ਨੇ।
शादी के बाद।
ਕੀ ਆ ਜਦੋਂ
ਡੱਡੂ ਵਾਂਗੂ ਬੈਠਾ ਸੀ। ਇਹ ਫੋਨ ਤੇ ਮਾਰੀ ਜਾਂਦਾ ਉਹ।
देखो देखो, सुनो, आओ देखो, हाँ देखिए शादी के बाद।
ਕੀ ਆ ਜਦੋਂ
ਡੱਡੂ ਵਾਂਗੂ ਬੈਠਾ ਸੀ। ਇਹ ਫੋਨ ਤੇ ਮਾਰੀ ਜਾਂਦਾ ਉਹ।
देखो देखो, सुनो, आओ देखो, हाँ देखिए।
ਤੇ ਜਿਵੇਂ ਕਿ ਤੁਹਾਨੂੰ ਪਤਾ ਹੁਣ ਚੱਲ ਰਹੀ ਹੈ ਨੀ ਗਰਮੀ ਹੈ, ਇਸ ਕਰਕੇ ਸਾਡੀ ਜਿਹੜੀ ਫਰਿੱਜ ਹੈ, ਮੰਮਾ ਦੱਸੋ ਫਰਿੱਜ ਨੂੰ ਕੀ ਹੋਇਆ?
ਖਰਾਬ ਹੋਈ ਪਈ, ਕੂਲਿੰਗ ਨਹੀਂ ਕਰਦੀ।
ਹਾਂ, ਫਰਿੱਜ ਜਮਾ ਵੀ ਠੰਡੀ ਨਹੀਂ ਹੁੰਦੀ ਹੈ। ਜਿਹਦੇ ਪਿਛਲੀ ਵਾਰੀ ਪਿਛਲੀ ਵਾਰੀ ਵੀ ਤੁਹਾਨੂੰ ਦੱਸਿਆ ਸੀ ਵਲੌਗ 'ਚ ਵੀ ਠੰਡੀ ਨਹੀਂ ਹੋ ਰਹੀ।
ਪਹਿਲਾਂ ਦੇਖਣ ਆਏ ਸੀਗੇ, ਉਹ ਕਹਿੰਦੇ ਵੀ ਫਰਿੱਜ ਠੀਕ ਹੈ, ਕੋਈ ਨਾ ਚਲਾ ਕੇ ਦੇਖੋ। ਫਿਰ ਚਲਾਈ ਸੀ ਤਾਂ ਚੱਲੀ ਨਹੀਂ, ਹੁਣ ਫੇਰ ਆਏ ਨੇ ਦੇਖਣ।
ਹਾਂ, ਪਹਿਲਾਂ ਦੇਖਣ ਆਏ ਸੀ, ਉਦੋਂ ਚੱਲੀ ਨਹੀਂ। ਉਹ ਕਹਿੰਦੇ ਚਲਾ ਕੇ ਰੱਖੋ ਪਹਿਲਾਂ ਘੰਟਾ, ਹੁਣ ਫਿਰ ਚੱਲੀ ਨਹੀਂ, ਉਹਨਾਂ ਨੂੰ ਫਿਰ ਤੋਂ ਬੁਲਾਇਆ। ਪੈਸਾ ਵਸੂਲ। ਪੈਸੇ ਹੋਰ ਦੇਣੇ ਪੈਣਗੇ ਉਹਨਾਂ ਨੂੰ।
ਦੇਖਦੇ ਹਾਂ, ਪੈਸੇ ਤਾਂ ਲੈਣਗੇ ਉਹ।
ਦੇਖਿਆ, ਪਹਿਲਾਂ ਵਾਲੇ ਦੇ ਵਿੱਚ ਹੀ ਕਰੋਗੇ, ਪਹਿਲਾਂ ਵਾਲੇ ਫਾਲਤੂ ਵੇ।
ਪਹਿਲਾਂ ਤਾਂ ਲੈ ਕੇ ਨਹੀਂ ਗਏ ਸੀ ਅਜੇ, ਦੇਖ ਕੇ ਗਏ ਸੀਗੇ।
ਤੇ ਮੈਂ ਫਿਰ ਉਹੀ ਬੋਲੀ ਜਾਂਦੀ।
ਪੈਸੇ ਤਾਂ ਲੈ ਕੇ ਨਹੀਂ ਗਏ।
ਅੱਛਾ, ਧੁੱਪ ਨਿਕਲ ਆਈ, ਆਪਾਂ ਧੁੱਪੇ ਹੀ ਬੈਠੇ ਆ, ਪਰ ਮਾੜੀ ਮਾੜੀ ਹਵਾ ਚੱਲ ਰਹੀ। ਇੱਕ ਧੁੱਪ। ਪਿਛਲੀ ਵਾਰੀ ਵੀ ਜਦੋਂ ਕੂਲਿੰਗ ਘਟਦੀ ਨਹੀਂ ਸੀ, ਦਾਦੀ ਆਪ ਹੀ ਛੇੜ ਕੇ ਜ਼ੀਰੋ ਤੇ ਕਰਤਾ, ਫਿਰ ਕਹਿੰਦੇ ਕੂਲਿੰਗ ਨਹੀਂ ਹੁੰਦੀ।
ਅੱਜ ਕਿ ਨਾ ਆਇਆ ਕਰ ਤੂੰ?
ਜਿੱਥੇ ਗਏ ਸੀ ਨਾਲੇ?
ਮੈਂ ਕੰਮ ਜਾ ਕੇ
ਇਹਨੂੰ ਡਿਟੇਲ ਦਿਓ ਪਹਿਲਾਂ, ਤੁਸੀਂ ਕਿੱਥੇ ਗਏ?
ਕਿਹੜੇ ਕੰਮ? ਫਿਰ ਦੂਜੇ ਲੋਕੇਸ਼ਨ ਕਿੱਥੇ ਗਏ?
ਕੰਮ ਜਾ ਕੇ ਆਇਆ ਪੁੱਤ, ਉੱਥੇ ਹਸਪਤਾਲ 'ਚ ਦਾਖਲ ਸੀਗੇ, ਉਹਨਾਂ ਪਤਾ ਲੈ ਕੇ ਆਇਆ।
ਅੱਛਾ, ਕੌਣ ਸੀਗਾ?
ਹਾਂ, ਨਾਲੇ ਦਵਾਈਆਂ ਦੇ ਕੇ ਆਇਆ ਫੜਾ। ਹਟ ਜਾ।
ਜਦ ਰਾਤ ਹੋ ਗਈ ਨਾ, ਉਦੋਂ ਦਾਦੀ ਨੂੰ ਲੈਣ ਜਾਵਾਂਗੇ।
ਕੋਈ ਇੱਧਰ।
ਲੈਣ ਜਾਵਾਂਗੇ, ਤੂੰ ਉੱਥੇ ਹੀ ਰਹਿ ਲਈ।
ਹਾਂ, ਉੱਥੇ ਹੀ ਸੋਵਾਂਗੇ ਆਪਾਂ ਕੱਲ, ਉਹ ਅੱਜ।
ਚਲ ਇੱਧਰ ਹੋ।
ਆਹ ਲਾਈਟ ਬੰਦ ਹੀ ਕਰ ਦੇਣੇ, ਇੱਥੇ ਮੱਛਰ ਹੀ ਮੱਛਰ ਹੋ ਜਾਣੇ।
ਮੱਛਰ ਆਉਣਗੇ ਕਰ ਦਿੰਦੇ। ਮੰਮੀ ਕਿੱਥੇ?
ਮੰਮਾ, ਅਸੀਂ ਉੱਪਰ ਹੀ ਬੈਠੇ ਸੀ, ਥੱਲੇ ਨਾਲੋਂ ਉੱਪਰ ਸਹੀ ਲੱਗ ਰਹੇ ਸੀ, ਇਸ ਕਰਕੇ। ਪਹਿਲਾਂ ਪਹਿਲਾਂ ਲਾਈਟ ਵੀ ਚਲੀ ਗਈ ਸੀ ਥੋੜੀ ਜਿਹੀ।
ਹਟ ਜਾ, ਇਹਨੂੰ ਬੰਦ ਕਰ ਦੇ। ਉਹ ਬੰਦ ਕਰ ਦੇ।
ਆ ਜਾ, ਉੱਪਰ ਹੀ ਚੱਲੀਏ।
ਇੱਧਰ ਹੋ।
ਤੇ ਮੰਮਾ ਕਹਿੰਦੇ ਕੱਪੜੇ ਧੋਤੇ ਪਏ ਸੀ ਟੂਟੀ ਤੇ, ਤੇ ਉਹ ਲੈ ਕੇ ਆ, ਕਹਿੰਦੇ ਉੱਪਰ ਸੁੱਕਣੇ ਪਾਣੇ, ਹੁਣ ਹਨੇਰਾ ਹੋ ਗਿਆ ਸੀ। ਤੇ ਗਾਈਜ਼, ਰੋਟੀ ਪਾਣੀ ਜਿਹੜੀ ਹੈਗੀ ਆ ਖਾ ਲਿਆ ਸੀਗਾ ਤੇ ਬਸ ਅੱਜ ਦੇ ਵਲੌਗ ਦੇ ਵਿੱਚ ਇਹੀ ਸੀਗਾ। ਸਵੇਰੇ ਮੈਂ ਸਕੂਲ ਗਈ, ਫਿਰ ਹੈ ਨਾ ਦੁਪਹਿਰੇ ਮੈਂ ਆਈ, ਰੋਟੀ ਪਾਣੀ ਖਾਧੀ, ਨਹਾਈ ਵਗੈਰਾ, ਤੇ ਬਾਹਰ ਜਿਹੜੇ ਹੈਗੇ ਬਹੁਤ ਜ਼ਿਆਦਾ ਬੱਦਲ ਹੋ ਗਏ ਸੀ, ਇਸ ਕਰਕੇ ਫਿਰ ਅਸੀਂ ਉੱਪਰ ਬੈਠ ਗਏ ਸੀ। ਤਾਂ ਉੱਪਰ ਜਿਹੜਾ ਹੈਗਾ ਬੈਠਣ 'ਚ ਬਹੁਤ ਜ਼ਿਆਦਾ ਮਜ਼ਾ ਆਉਂਦਾ ਕਿਉਂਕਿ ਠੰਡੀ ਠੰਡੀ ਹਵਾ ਚੱਲਦੀ ਹੈ ਉੱਪਰ। ਭਾਵੇਂ ਹਵਾ ਨਾ ਵੀ ਚੱਲਦੀ ਹੋਵੇ ਨਾ, ਫਿਰ ਵੀ ਐਂ ਜਿਵੇਂ ਪਸੀਨਾ ਨਹੀਂ ਆਉਂਦਾ। ਜੇ ਅੰਦਰ ਆਪਾਂ ਬੈਠੇ ਹੋਈਏ ਪੱਖੇ ਥੱਲੇ ਵੀ ਜਿਹੜਾ ਐ ਪਸੀਨਾ ਆਉਂਦਾ, ਹਵਾ ਵੀ ਲੱਗਦੀ ਹੈ ਫਿਰ ਵੀ ਪਸੀਨਾ, ਪਰ ਉੱਪਰ ਕੋਠੇ 'ਤੇ ਜੇ ਰੱਬ ਹੈ ਨਾ ਮਾੜੀ ਜਿਹੀ ਵੀ ਹਵਾ ਚਲਾ ਦੇ ਤਾਂ ਬਸ ਐਂ ਲੱਗਦਾ ਹੁੰਦਾ ਤੇ ਵੀ ਏ ਸੀ ਚੱਲੀ ਜਾਂਦਾ ਹੈਗਾ ਬਸ। ਇਸ ਕਰਕੇ ਅਸੀਂ ਉੱਪਰ ਬੈਠੇ ਰਹੇ ਤੇ ਹੁਣੀ ਸ਼ਾਮੀ ਜੇ ਥੱਲੇ ਹੀ ਆਏ ਆ ਬਸ। ਮੰਮਾ ਨੇ ਰੋਟੀ ਪਾਣੀ ਬਣਾਇਆ ਸੀ, ਮੰਮਾ ਨੇ ਸਾਰੀ ਸਬਜ਼ੀ ਸੁਬਜ਼ੀ ਜਿਹੜੀ ਤਿਆਰ ਕਰ ਲਈ ਸੀ, ਉਦੋਂ ਮੈਂ ਤੇ ਸਿੱਧੂ ਉੱਪਰ ਹੀ ਬੈਠੇ ਸੀਗੇ। ਤੇ ਬਸ ਹੁਣ ਨਹਾਤੇ ਧੋਤੇ ਸੀਗੇ, ਹੁਣ ਬਸ ਅਸੀਂ ਕੂਲਰ ਮੂਹਰੇ ਜਿਹੜਾ ਹੈਗਾ ਸੋ ਜਾਂਗੇ। ਤੇ ਬਸ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦ ਤੱਕ take care and bye bye.